ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੇਰਾ ਨਾਮ ਹੈ ਸਰਬਜੀਤ ਕੌਰ ਤੇ ਜਿਹੜਾ ਅੱਜ ਵਾਲਾ ਆਪਣਾ ਵਿਸ਼ਾ, ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਵੀ ਕਿਸ ਟੌਪਿਕ ਤੇ ਜਿਹੜੀ ਆਪਣੀ ਅੱਜ ਦੀ ਜਿਹੜੀ ਗੱਲਬਾਤ ਆ ਉਹ ਹੈਗੀ ਆ, ਹਨਾ। ਤੇ ਜਿਵੇਂ ਮੈਂ ਕਾਫੀ ਸਾਲ ਮਤਲਬ ਵੀ ਜਿਵੇਂ ਟੀਚਿੰਗ ਲਾਈਨ ਦੇ ਵਿੱਚ ਜੌਬ ਕਰੀ ਆ ਤੇ ਉਹਦੇ ਮੇਰਾ ਜੋ ਐਕਸਪੀਰੀਅੰਸ ਆ, ਹਨਾ, ਜਿਵੇਂ ਮੈਂ ਟਿਊਸ਼ਨ ਵਗੈਰਾ ਵੀ ਲੈਂਦੀ ਆ, ਘਰ ਮੇਰਾ ਟਿਊਸ਼ਨ ਸੈਂਟਰ ਆ, ਹਨਾ। ਮੇਰੇ ਕੋਲੇ ਮਤਲਬ ਬੱਚੇ ਆਉਂਦੇ ਨੇ, ਕਈ ਬੱਚੇ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਦਾ ਮੇਨ ਹੁੰਦਾ ਵੀ ਉਹ ਸਟੱਡੀ ਦੇ ਵਿੱਚ ਚੱਲਦੇ ਨਹੀਂ ਹੈਗੇ ਤੇ ਬਹੁਤ ਜ਼ਿਆਦਾ ਬੱਚੇ ਆਪਾਂ ਮਤਲਬ ਕਾਮਯਾਬ ਵੀ ਕਰੇ ਨੇ, ਹਨਾ, ਪੜ੍ਹਨ ਦੇ ਵਿੱਚ। ਇਹਦੇ ਵਿੱਚ ਜਿਹੜੇ ਅੱਜ ਮੇਰੇ ਮਤਲਬ ਮੇਨ ਮੈਂ ਤੁਹਾਨੂੰ ਦੱਸੂੰਗੀ ਵੀ ਕਿਹੜੇ ਕਿਹੜੇ ਢੰਗ ਅਪਣਾ ਕੇ ਤੇ ਆਪਾਂ ਆਪਣੇ ਬੱਚੇ ਨੂੰ ਜਿਹੜਾ ਸਟੱਡੀ ਵੱਲ ਉਹਦਾ ਧਿਆਨ, ਮਤਲਬ ਉਹਦਾ ਇੰਟਰਸਟ ਵਧਾ ਸਕਦੇ ਹਾਂ, ਹਨਾ। ਤੇ ਮੈਂ ਸਾਰਾ ਤੁਹਾਨੂੰ ਬਿਲਕੁਲ ਸਿੰਪਲ ਢੰਗ ਨਾਲ ਤੇ ਸਾਰੇ ਸੁਝਾਅ ਦਿਓ, ਬਾਕੀ ਤੁਸੀਂ ਕਮੈਂਟ ਕਰਕੇ ਪੁੱਛ ਲਿਓ ਜੇ ਤੁਹਾਡਾ ਕੋਈ ਹੋਰ ਮਤਲਬ ਜ਼ਿਆਦਾ ਪ੍ਰੋਬਲਮ ਇਹੀ ਆਉਂਦੀ ਹੈ। ਦੇਖੋ, ਮੈਂ ਇਹੀ ਸੁਣਨ ਨੂੰ ਮੈਨੂੰ ਮਿਲਦਾ ਸੀ ਜਦ ਇਹ PTM ਹੁੰਦੀ ਸੀ, ਉੱਥੇ ਵੀ ਮਤਲਬ ਇਹੀ ਮੇਨ ਹੁੰਦਾ ਸੀ। ਜਿਵੇਂ ਮੇਰੇ ਕੋਲੇ ਹੁਣ ਬੱਚੇ ਆਉਂਦੇ ਨੇ, ਉਹ ਵੀ ਹਨਾ ਵੀ ਸਾਡਾ ਬੱਚਾ ਤਾਂ ਪੜ੍ਹਦਾ ਨਹੀਂ ਜੀ, ਇਹ ਤਾਂ ਧਿਆਨ ਨਹੀਂ ਕਰਦਾ, ਹਨਾ। ਤੇ ਉੱਦਾਂ ਬੱਚੇ ਚੈਂਟ ਹੁੰਦੇ ਨੇ, ਸਾਰਾ ਕੁਝ ਸਮਝਦੇ ਨੇ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਸਟੱਡੀ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਮਤਲਬ ਬੋਰਿੰਗ ਮਹਿਸੂਸ ਕਰਦੇ ਨੇ। ਆਪਾਂ ਆਪਣੇ ਬੱਚੇ ਨੂੰ ਇਹਦੇ ਵਿੱਚੋਂ ਕਿਸ ਢੰਗ ਨਾਲ ਕੱਢ ਸਕਦੇ ਹਾਂ, ਹਨਾ, ਅੱਜ ਮੈਂ ਇਹੀ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਤੇ ਉਹਦੇ ਵਾਸਤੇ ਦੇਖੋ ਵੀ ਜਿਵੇਂ ਆਪਾਂ ਆਪਣੇ ਬੱਚੇ ਦਾ ਇੰਟਰਸਟ ਘੱਟ ਆ ਸਟੱਡੀ ਦੇ ਵਿੱਚ, ਹਨਾ, ਤਾਂ ਆਪਾਂ ਉਹਦਾ ਇੰਟਰਸਟ ਵਧਾਉਣਾ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ? ਦੇਖੋ ਵੀ ਬੱਚਾ ਸਵੇਰ ਦਾ ਗਿਆ ਸਕੂਲ, 2 ਵਜੇ, 3 ਵਜੇ, 4 ਵਜੇ ਤੱਕ ਆਪਣੇ ਬੱਚੇ ਘਰ ਪਹੁੰਚਦੇ ਨੇ, ਹਨਾ। ਤੇ ਨੰਬਰ 1, ਜੇਕਰ ਤੁਹਾਡੇ ਬੱਚੇ ਦਾ ਉੱਦਾਂ ਇੰਟਰਸਟ ਹੈਗਾ, ਠੀਕ ਹੈ, ਪਰ ਬੱਚੇ ਨੂੰ ਜਿਹੜੀ ਸਭ ਤੋਂ ਪਹਿਲੀ ਗੱਲ ਆ, ਹਨਾ, ਵੀ ਉਹਨੂੰ ਮਤਲਬ ਪਿਆਰ ਨਾਲ ਡੀਲ ਕਰੋ। ਕਦੇ ਵੀ ਬੱਚੇ ਨੂੰ ਆਪਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕਰਨਾ ਚਾਹੀਦਾ ਵੀ ਤੂੰ, ਜਿਵੇਂ ਕਈ ਹੁੰਦਾ ਹਨਾ ਘਰਾਂ ਦੇ ਵਿੱਚ ਵੀ ਬੱਚਾ ਆਉਂਦਾ, ਬੈਗ ਬਾਅਦ 'ਚ ਰੱਖਦਾ, ਵੀ ਸਵਾਲ ਜਵਾਬ ਪੁੱਛਣੇ ਸਟਾਰਟ ਹੋ ਜਾਂਦੇ ਨੇ, ਤੂੰ ਕੀ ਕਰਿਆ, ਕਿਉਂ ਕਰਿਆ, ਕਿਵੇਂ ਕਰਿਆ। ਕਿਉਂਕਿ ਉਹਦਾ ਕੀ ਹੁੰਦਾ ਵੀ ਆਪਾਂ ਜਦ ਬੱਚਾ ਆਉਂਦਾ, ਉਹਨੂੰ ਆਉਂਦੇ ਹੀ ਬੱਚੇ ਨੂੰ ਖਿਝਾ ਦਿੰਦੇ ਨੇ, ਹਨਾ ਪੇਰੈਂਟਸ। ਇਹ ਕਦੇ ਵੀ ਨਹੀਂ ਕਰਨਾ ਹੈਗਾ। ਬੱਚਾ ਸਕੂਲੋਂ ਆਉਂਦਾ, ਉਹਨੂੰ ਪਹਿਲਾਂ ਰਿਲੈਕਸ ਕਰੋ, ਪਿਆਰ ਨਾਲ ਰਿਲੈਕਸ ਕਰੋ, ਹਨਾ, ਗੱਲਾਂ ਬਾਤਾਂ ਬੱਚੇ ਨਾਲ 5-4 ਮਿੰਟ ਕਰੋ ਤੇ ਉਹਨੂੰ ਉਹਦਾ ਮਤਲਬ ਜੋ ਖਾਣ ਪੀਣ ਨੂੰ ਦੇਣਾ ਉਹ ਦਿਓ ਤੇ ਰੈਸਟ ਕਰਾਓ, ਹਨਾ। ਉਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਸਟੱਡੀ ਦੀ, ਹਨਾ। ਤੇ ਫਿਰ ਤੁਸੀਂ ਜਿਹੜਾ ਤੁਹਾਡਾ ਸਟੱਡੀ ਟਾਈਮ ਆ ਤੇ ਉਹਨੂੰ ਤੁਸੀਂ ਮਤਲਬ ਇਹ ਸੋਚੋ ਵੀ ਮੇਰੇ ਬੱਚੇ ਦਾ ਜਿਹੜਾ ਆਹ ਵਾਲਾ ਸਟੱਡੀ ਟਾਈਮ ਆ, ਇਹ ਜਿਹੜਾ ਹੈਗਾ ਤੁਸੀਂ ਖੁਦ ਮਤਲਬ ਟਾਈਮ ਟੇਬਲ ਆਪਣਾ ਸੈੱਟ ਕਰੋ। ਤੇ ਉਹਦੇ ਵਿੱਚ ਕੀ ਹੁੰਦਾ ਵੀ ਤੁਹਾਨੂੰ ਮਤਲਬ ਮਾਵਾਂ ਨੂੰ, ਹਨਾ, ਮੇਨ ਹੁੰਦਾ ਵੀ ਮਦਰਸ ਦਾ ਹੀ ਇਹ ਡਿਊਟੀ ਲੱਗ ਜਾਂਦੀ ਹੁੰਦੀ ਹੈ ਵੀ ਬੱਚੇ ਦੀ ਸਟੱਡੀ ਦਾ ਤੁਸੀਂ ਦੇਖਣਾ, ਹਨਾ।
ਤੇ ਇਹਦੇ ਵਿੱਚ ਇਹ ਆਪਾਂ ਨੂੰ ਇਹ ਚੀਜ਼ ਸੈੱਟ ਕਰਨੀ ਪੈਂਦੀ ਹੈ ਵੀ ਮੇਰੇ ਬੱਚੇ ਦੀ ਸਟੱਡੀ ਦਾ ਟਾਈਮ ਆ ਜਿਵੇਂ 5 ਤੋਂ 7 ਤੱਕ ਆ ਜਾਂ 4 ਤੋਂ 6 ਤੱਕ ਆ, ਹਨਾ, ਫਿਰ ਉਹਦੇ ਖੇਡਣ ਦਾ ਟਾਈਮ ਹੋਊਗਾ, ਹਨਾ। ਇਹ ਚੀਜ਼ਾਂ ਦਾ ਮਤਲਬ ਜਦ ਬੱਚੇ ਦੀ ਸਟੱਡੀ ਦਾ ਟਾਈਮ ਹੋ ਗਿਆ, ਤੁਸੀਂ ਬੱਚੇ ਨੂੰ ਰੂਮ ਦੇ ਵਿੱਚ ਕਿਤੇ ਵੀ ਲੈ ਕੇ ਬੈਠ ਗਏ, ਹਨਾ, ਸਟੱਡੀ ਕਰਵਾਉਣ ਲੱਗ ਗਏ, ਤਾਂ ਬੱਚੇ ਨੂੰ ਪਿਆਰ ਨਾਲ ਸਭ ਤੋਂ ਪਹਿਲਾਂ ਉਹਨੂੰ ਪੁੱਛੋ ਵੀ ਬੇਟਾ, ਅੱਜ ਤੁਹਾਡੀ ਕਲਾਸ ਦੇ ਵਿੱਚ ਕੀ ਕੀ ਕੰਮ ਹੋਇਆ ਸੀਗਾ, ਹਨਾ, ਤੇ ਉਹਦੇ ਟੈਸਟ ਵਗੈਰਾ ਜਿਹੜੇ ਹੋਏ ਨੇ, ਵੀ ਜਿਹੜੇ ਤੁਹਾਡੇ ਟੈਸਟ ਹੋਏ ਸੀਗੇ ਉਹ ਮੈਨੂੰ ਤੁਸੀਂ ਦਿਖਾਓ, ਹਨਾ, ਤੇ ਉਹ ਟੈਸਟ ਦੇਖੋ। ਤੇ ਟੈਸਟ ਦੇਖਣ ਤੋਂ ਬਾਅਦ ਕਈ ਵਾਰ ਇਹ ਹੁੰਦਾ ਵੀ ਬੱਚੇ ਦੇ ਨੰਬਰ ਘੱਟ ਆਏ ਨੇ ਕਿਸੇ ਸਬਜੈਕਟ ਦੇ ਵਿੱਚੋਂ ਜਾਂ ਸਾਰਿਆਂ ਦੇ ਵਿੱਚੋਂ ਘੱਟ ਆਏ ਨੇ, ਹਨਾ, ਤਾਂ ਇਹ ਹੁੰਦਾ ਵੀ, ਹਨਾ, ਖਿਝ ਵੀ ਮਤਲਬ ਪੇਰੈਂਟਸ ਕਹਿੰਦੇ ਨੇ ਵੀ ਕਿਉਂ, ਕਿਵੇਂ ਕਿਵੇਂ। ਕਦੇ ਵੀ ਤੁਸੀਂ ਇਸ ਚੀਜ਼ ਤੋਂ ਘਬਰਾਉਣਾ ਨਹੀਂ ਹੈਗਾ। ਦੇਖੋ, ਜਿਹੜੀ ਸਕੂਲਿੰਗ ਹੁੰਦੀ ਆ ਉਹ ਇੱਕ ਦਿਨ ਵਾਸਤੇ ਨਹੀਂ ਹੁੰਦੀ ਤੇ ਉਹ ਲੰਮਾ ਟਾਈਮ ਹੁੰਦੀ ਆ, ਹਨਾ। ਉਹਦੇ ਵਿੱਚ ਬੱਚੇ ਦਾ ਚੱਲਦਾ ਰਹਿੰਦਾ, ਕਦੇ ਵੱਧ ਕਦੇ ਘੱਟ, ਹਨਾ। ਉਹਨੂੰ ਪਿਆਰ ਨਾਲ ਡੀਲ ਕਰੋ, ਉਹਨੂੰ ਪੁੱਛੋ ਵੀ ਕੀ ਗੱਲ ਸੀਗੀ, ਕੋਈ ਗੱਲ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਪਣੀ ਉਹ ਦਿੱਕਤ ਆ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ ਵੀ ਕਿਉਂ ਹੋਇਆ, ਹਨਾ। ਹੋ ਸਕਦਾ ਵੀ ਬੱਚੇ ਦਾ ਕਈ ਵਾਰ ਉਸ ਦਿਨ ਸਟੱਡੀ ਘੱਟ ਕਰੀ ਹੋਵੇ ਜਾਂ ਉੱਥੇ ਕੋਈ ਪ੍ਰੋਬਲਮ ਬੱਚੇ ਨੂੰ ਆਈ ਹੋਵੇ, ਹਨਾ। ਜ਼ਰੂਰੀ ਤਾਂ ਨਹੀਂ ਵੀ ਤੁਹਾਡਾ ਬੱਚਾ ਨਲਾਇਕ ਆ ਤਾਂ ਉਹਦੇ ਨੰਬਰ ਘਟੇ ਨੇ, ਕੋਈ ਰੀਜ਼ਨ ਤਾਂ ਉਹਦੇ ਵਿੱਚ ਹੁੰਦਾ ਹੀ ਆ। ਦੇਖੋ, ਜਦ ਸਕੂਲ ਦੇ ਵਿੱਚ ਟੀਚਰਾਂ ਨੇ ਸਾਰਾ ਕੋਰਸ ਸਹੀ ਢੰਗ ਨਾਲ ਕਰਵਾਇਆ, ਹਨਾ, ਤੇ ਦੂਸਰਾ ਤੁਸੀਂ ਕਰਵਾ ਕੇ ਭੇਜਿਆ, ਹਨਾ, ਤੇ ਬੱਚੇ ਦੇ ਨੰਬਰ ਫੇਰ ਘੱਟ ਨੇ, ਤਾਂ ਉਹਦਾ ਰੀਜ਼ਨ ਪਤਾ ਕਰਨ ਦੀ ਕੋਸ਼ਿਸ਼ ਕਰੋ ਵੀ ਰੀਜ਼ਨ ਕੀ ਸੀਗਾ, ਵੀ ਕਿਉਂ ਨੰਬਰ ਘਟੇ ਨੇ, ਹਨਾ। ਤੇ ਬੱਚੇ ਨਾਲ ਕਦੇ ਵੀ ਆਰਗਿਊ ਨਹੀਂ ਕਰਨੀ ਹੈਗੀ ਵੀ ਤੇਰੇ ਨੰਬਰ ਘੱਟ ਨੇ ਜਾਂ ਤੂੰ ਇਸ ਤਰ੍ਹਾਂ ਦਾ ਜਾਂ ਉਸ ਤਰ੍ਹਾਂ ਦਾ, ਹਨਾ। ਕਦੇ ਵੀ ਬੱਚੇ ਨੂੰ ਇਹ ਚੀਜ਼ ਨਹੀਂ ਬੋਲਣੀ। ਤੇ ਦੂਜੀ ਨੰਬਰ ਤੇ ਆਪਦੇ ਬੱਚੇ ਦਾ ਜਿਹੜਾ ਕੰਪੈਰੀਜ਼ਨ ਕਦੇ ਵੀ ਦੂਜੇ ਬੱਚਿਆਂ ਨਾਲ ਨਾ ਕਰੋ, ਹਨਾ। ਤੇ ਹਰ ਇੱਕ ਬੱਚਾ ਆਪਣੀ ਜਗ੍ਹਾ, ਹਰ ਇੱਕ ਬੱਚਾ ਕੀ, ਹਰ ਇੱਕ ਪਰਸਨ ਆਪਣੀ ਜਗ੍ਹਾ ਇੰਪੋਰਟੈਂਟ ਹੁੰਦਾ। ਸਾਰਿਆਂ ਦੇ ਵਿੱਚ ਅਲੱਗ-ਅਲੱਗ ਕੁਆਲਿਟੀਜ਼ ਹੁੰਦੀਆਂ ਨੇ, ਹਨਾ। ਕਿਸੇ ਦੇ ਵਿੱਚ ਕੋਈ ਬੱਚਾ ਗੇਮਾਂ 'ਚ ਜ਼ਿਆਦਾ ਬੈਸਟ ਕਰਦਾ, ਹਨਾ, ਤੇ ਕੋਈ ਬੱਚਾ ਸਟੱਡੀ ਦੇ ਵਿੱਚ ਕਰਦਾ ਤੇ ਕੋਈ ਬੱਚਾ ਆਰਟ ਦੇ ਵਿੱਚ ਕਰਦਾ, ਹਨਾ। ਜ਼ਰੂਰੀ ਨਹੀਂ ਹੁੰਦਾ ਵੀ ਜੇ ਹੁਣ ਆਪਾਂ ਕਹਿੰਦੇ ਆ ਵੀ ਸਾਰੇ ਬੱਚੇ ਤਾਂ ਫਸਟ ਨਹੀਂ ਆ ਸਕਦੇ, ਸਾਰੇ ਬੱਚੇ ਸੈਕਿੰਡ ਨਹੀਂ ਆ ਸਕਦੇ ਹੈਗੇ, ਹਨਾ। ਇੰਟਰਸਟ ਦੀ ਗੱਲ ਆ। ਦੂਸਰਾ ਆਪਾਂ ਨੇ ਬੱਚੇ ਦਾ ਇੰਟਰਸਟ ਬਣਾਉਣਾ ਤੇ ਇਸ ਚੀਜ਼ ਤੋਂ ਆਪਾਂ ਬੱਚੇ ਨੂੰ ਬੋਰ ਨਹੀਂ ਕਰਨਾ ਹੈਗਾ। ਜਿਹੜਾ ਉਹਦਾ ਇੰਟਰਸਟ ਆ ਉਹ ਸਟੱਡੀ ਵੱਲ ਵਧਾਉਣ ਦੀ ਕੋਸ਼ਿਸ਼ ਕਰਨੀ ਆ ਤੇ ਉਹ ਆਪਾਂ ਉਹਨੂੰ ਪਿਆਰ ਨਾਲ ਡੀਲ ਕਰਕੇ ਹੀ ਕਰਾਂਗੇ। ਮੈਂ ਅੱਜ ਜਿੰਨਾ ਕੁ ਹੋਇਆ ਤੁਹਾਨੂੰ ਅੱਜ ਇਸ ਵਿਸ਼ੇ ਤੇ ਗੱਲਬਾਤ ਕਰੀ ਆ ਤੇ ਬਾਕੀ ਮੈਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਕਰਦੀ ਰਹੂੰਗੀ, ਜੇਕਰ ਤੁਹਾਡਾ ਮਤਲਬ ਮੈਨੂੰ ਵਧੀਆ ਰਿਸਪੌਂਸ ਹੋਇਆ। ਤੇ ਅੱਜ ਸਟਾਰਟਿੰਗ ਸੀ, ਮੈਨੂੰ ਵੀ ਥੋੜਾ ਜਿਹਾ ਮਤਲਬ ਸਮਝਾਉਣ ਦੇ ਵਿੱਚ ਲੱਗਿਆ ਤੇ ਬਾਕੀ ਮੈਂ ਤੁਹਾਨੂੰ ਸਾਰਾ ਸਟੈਪ ਬਾਏ ਸਟੈਪ ਦੱਸੂੰਗੀ। ਦੇਖੋ, ਮੇਰੀਆਂ ਗੱਲਾਂ ਫਾਲੋ ਕਰਨ ਤੋਂ ਬਾਅਦ ਤੁਸੀਂ ਖੁਦ ਦੇਖਿਓ ਵੀ ਤੁਹਾਡੇ ਬੱਚਿਆਂ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਪੈ ਗਿਆ। ਪਹਿਲੀ ਗੱਲ ਤਾਂ ਬੱਚੇ ਨੂੰ ਪਿਆਰ ਨਾਲ ਡੀਲਿੰਗ, ਕਦੇ ਵੀ ਬੱਚੇ ਨੂੰ ਮਤਲਬ ਜਿਵੇਂ ਸਲੈਪ ਵਗੈਰਾ ਤਾਂ ਬਿਲਕੁਲ ਹੀ ਨਹੀਂ ਮਾਰਨੀ ਹੈਗੀ, ਬੱਚੇ ਦੇ ਡਾਂਟਣਾ ਸਟੱਡੀ ਟਾਈਮ ਬਿਲਕੁਲ ਨਹੀਂ। ਦੂਸਰਾ, ਜੇਕਰ ਤੁਹਾਡੇ ਬੱਚੇ ਛੋਟੇ ਨੇ ਜਿਵੇਂ ਆਪਾਂ ਕਹਿੰਦੇ ਆ ਫਸਟ, ਸੈਕਿੰਡ, ਥਰਡ, ਫੋਰਥ ਵਾਲੇ ਬੱਚੇ ਨੇ, ਫਿਫਥ ਤੱਕ, ਹਨਾ, ਤੇ ਛੋਟੇ ਨੇ, ਤੁਸੀਂ ਉਹਨੂੰ ਪੜਾਉਣ ਬੈਠੇ ਹੋ, ਛੋਟੇ ਨੇ ਚਾਹੇ ਵੱਡੇ ਨੇ, ਹਨਾ, ਤੁਸੀਂ ਪੜਾਉਣ ਬੈਠੇ ਹੋ ਤਾਂ ਤੁਹਾਡਾ ਜਿਹੜਾ ਫੋਨ ਆ ਤੇ ਉਹ ਤੁਹਾਡੇ ਕੋਲ, ਮਤਲਬ ਤੁਸੀਂ ਫੋਨ ਨਹੀਂ ਚਲਾਉਣਾ। ਕਈ ਹੁੰਦਾ ਹਨਾ ਵੀ ਆਪਾਂ ਬੱਚੇ ਨੂੰ ਕੰਮ ਦੇ ਕੇ ਖੁਦ ਬੰਦਾ ਫੋਨ ਤੇ ਬਿਜੀ ਹੋ ਜਾਂਦਾ। ਉਹਦੇ ਨਾਲ ਕੀ ਹੁੰਦਾ, ਬੱਚੇ ਦੀ ਜਿਹੜੀ ਕਨਸੈਂਟਰੇਸ਼ਨ ਆ ਹਨਾ, ਉਹ ਮਤਲਬ ਧਿਆਨ ਉਹਦਾ ਇੱਧਰ ਉੱਧਰ ਹੋ ਜਾਂਦਾ। ਤੇ ਇਹ ਕੰਮ ਕਦੇ ਵੀ ਨਹੀਂ ਕਰਨਾ ਹੈਗਾ। ਤੁਹਾਡਾ ਜਿਹੜਾ ਫੋਕਸ ਆ ਪੂਰਾ ਮਤਲਬ ਉੱਥੇ ਉਸ ਟਾਈਮ ਸਟੱਡੀ ਤੇ ਨਾਲ ਬੱਚੇ ਦੇ ਹੋਣਾ ਚਾਹੀਦਾ। ਬੱਚੇ ਨੂੰ ਸਮਝਾਉਣਾ, ਤੁਸੀਂ ਕਹੋ ਵੀ ਮੈਂ ਤੇਰੀ ਪੂਰੀ ਹੈਲਪ ਕਰ ਰਹੀ ਹਾਂ, ਮੈਂ ਤੇਰੇ ਨਾਲ ਬੈਠੀ ਹਾਂ। ਦੇਖੋ, ਇਹ ਮਿਹਨਤ ਤੁਹਾਨੂੰ ਕਰਨੀ ਪਊਗੀ ਜੇਕਰ ਤੁਸੀਂ ਆਪਣਾ ਬੱਚਾ ਚਲਾਉਣਾ, ਹੈ ਨਾ। ਤੇ ਦੂਸਰਾ ਦੇਖੋ ਜੀ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ, ਹਨਾ, ਜਦ ਆਪਾਂ ਘੋੜੇ ਵਗੈਰਾ ਦੇਖੇ ਨੇ ਜਾਂਦੇ ਆ ਨਾ ਸੜਕਾਂ ਦੇ ਉੱਪਰ, ਤੇ ਉਹਨਾਂ ਦੇ ਸਾਈਡਾਂ ਤੇ ਇਸ ਤਰ੍ਹਾਂ ਹਨਾ, ਦੋਨਾਂ ਸਾਈਡਾਂ ਤੇ ਲਗਾਏ ਹੁੰਦੇ ਨੇ ਵੀ ਜਿਹੜਾ ਉਹਨਾਂ ਦਾ ਧਿਆਨ ਆ ਉਹ ਸੜਕ ਦੇ ਉੱਪਰ ਹੀ ਰਹੇ, ਰਸਤੇ ਦੇ ਉੱਪਰ ਹੀ ਰਹੇ। ਤੇ ਤੁਹਾਨੂੰ ਵੀ ਇਹ ਵਾਲਾ ਜਿਹੜਾ ਹੈਗਾ ਰੂਲ ਫਾਲੋ ਕਰਨਾ ਪਊਗਾ ਵੀ ਤੁਹਾਨੂੰ ਵੀ ਆਪਣਾ ਧਿਆਨ ਜਿਹੜਾ ਬੱਚੇ ਦਾ ਧਿਆਨ ਆਪਾਂ ਸਟੱਡੀ ਤੇ ਫੇਰ ਹੀ ਲਗਾ ਸਕਾਂਗੇ ਜੇਕਰ ਆਪਾਂ ਕੋਲ ਬੈਠੇ ਆ, ਆਪਾਂ ਕੋਈ ਵੀ ਮਤਲਬ ਬੱਚੇ ਨੂੰ ਟੀਚਰ ਟਾਈਪ ਆਪਾਂ ਪੜ੍ਹਾ ਰਹੇ ਹਾਂ, ਹਨਾ, ਤੇ ਆਪਣਾ ਸਾਰਾ ਧਿਆਨ ਉੱਥੇ ਹੋਊਗਾ, ਹਨਾ। ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ, ਕੋਈ ਰੌਲਾ ਨਹੀਂ ਹੋਣਾ ਚਾਹੀਦਾ, ਕੋਈ ਆਵਾਜ਼ ਨਹੀਂ ਹੋਣੀ ਚਾਹੀਦੀ। ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਤੁਸੀਂ ਬੱਚੇ ਨੂੰ ਪੜ੍ਹਾਓ। ਤੇ ਦੂਸਰਾ ਹੈਗਾ ਵੀ ਥੋੜੀ ਜਿਹੀ ਮੈਡੀਟੇਸ਼ਨ ਵੀ ਆਪਾਂ ਕਰਵਾ ਸਕਦੇ ਹਾਂ ਬੱਚੇ ਨੂੰ ਤੇ ਖੁਦ ਵੀ ਕਰ ਸਕਦੇ ਹਾਂ। ਜਿਵੇਂ ਆਪਾਂ ਸਟੱਡੀ ਸਟਾਰਟ ਕਰਨੀ ਆ, ਹਨਾ, ਤੇ ਉਦੋਂ ਪਹਿਲਾਂ 5 ਮਿੰਟ ਜਾਣੀ ਆਪਾਂ ਕੱਢ ਸਕਦੇ ਹਾਂ ਵੀ ਆਪਾਂ ਬੈਠ ਗਏ, ਹੁਣ ਬੱਚੇ ਨੂੰ ਪੜਾਉਣ ਲੱਗਣਾ, ਹਨਾ। 5 ਮਿੰਟ ਮੈਡੀਟੇਸ਼ਨ ਦਾ ਮਤਲਬ ਜਿਵੇਂ ਤੁਸੀਂ ਵਾਹਿਗੁਰੂ ਦਾ ਜਾਪ ਕਰਦੇ ਹੋ ਜਾਂ ਤੁਸੀਂ ਰਾਮ ਰਾਮ ਜਾਂ ਕੋਈ ਵੀ ਤੁਸੀਂ ਜਿਹੜਾ ਵੀ ਤੁਹਾਡੇ ਚੱਲਦਾ, ਹਨਾ, ਤੇ ਉਹ ਆਪਾਂ ਕਰ ਸਕਦੇ ਹਾਂ। ਜਿਵੇਂ ਉਹਦੇ ਨਾਲ ਕੀ ਆ, ਹਨਾ, ਜਿਹੜਾ ਮਾਈਂਡ ਆ ਉਹ ਸੈੱਟ ਹੋ ਜਾਂਦਾ, ਇੱਕ ਜਗ੍ਹਾ ਟਿਕ ਜਾਂਦਾ, ਹਨਾ। ਬੱਚੇ ਨੂੰ ਵੀ ਕਹੋ ਵੀ ਅੱਖਾਂ ਬੰਦ ਕਰਕੇ 5 ਮਿੰਟ ਵਾਹਿਗੁਰੂ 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 ਕਰਨ ਤੋਂ ਬਾਅਦ ਹੀ ਤੂੰ ਸਟੱਡੀ ਸਟਾਰਟ ਕਰ। ਤੇ ਜਿਹੜੀ ਉਹਦੀ ਮਤਲਬ ਕਨਸੈਂਟਰੇਸ਼ਨ ਆ ਉਹ ਇੱਕ ਥਾਵੇਂ, ਮਤਲਬ ਉਹਦਾ ਧਿਆਨ ਆ ਜਿਹੜਾ ਭਟਕਿਆ ਹੋਇਆ ਧਿਆਨ ਆ ਉਹ ਉਸ ਜਗ੍ਹਾ ਤੇ ਮਤਲਬ ਟਿਕ ਜੂਗਾ। ਬਹੁਤ ਜ਼ਿਆਦਾ ਫਰਕ ਪੈਂਦਾ ਜੀ ਇਸ ਚੀਜ਼ ਨਾਲ, ਤੁਸੀਂ ਜ਼ਰੂਰ ਇਹ ਫਾਲੋ ਕਰਕੇ ਦੇਖਿਓ। ਤੇ ਹੁਣ ਜਿਹੜੀ ਵੀਡੀਓ ਆਪਣੀ ਕਾਫੀ ਲੰਮੀ ਹੋ ਗਈ, ਅੱਜ ਤਾਂ ਮੈਂ ਮੇਨ ਗੱਲਾਂ ਬਾਤਾਂ ਜੀ ਤੁਹਾਡੇ ਨਾਲ ਕਰੀਆਂ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਮਤਲਬ ਤੁਹਾਨੂੰ ਹੋਰ ਵੀ ਜਿੰਨਾ ਕਿ ਮੈਨੂੰ ਪਤਾ ਹੈ ਨਾ, ਮੇਰਾ ਐਕਸਪੀਰੀਅੰਸ ਆ, ਤੇ ਉਸ ਹਿਸਾਬ ਨਾਲ ਮੈਂ ਤੁਹਾਨੂੰ ਮਤਲਬ ਦੱਸਦੀ ਰਹੂੰਗੀ ਤੇ ਤੁਸੀਂ ਫਾਲੋ ਕਰਦੇ ਰਹੋ। ਦੇਖਿਓ ਵੀ ਤੁਹਾਡੇ ਬੱਚਿਆਂ ਦਾ ਮਤਲਬ ਪੜ੍ਹਾਈ ਦੇ ਵਿੱਚ ਕਿੰਨੀ ਇੰਪਰੂਵਮੈਂਟ ਹੋਣ ਲੱਗ ਗਈ, ਕਿੰਨਾ ਫਰਕ ਪੈਣ ਲੱਗ ਗਿਆ, ਹਨਾ। ਇਹ ਚੀਜ਼ ਤੁਸੀਂ ਜ਼ਰੂਰ ਮਤਲਬ ਖੁਦ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਮੇਰੇ ਕੋਲੇ ਕੁਛ ਇਹੋ ਜਿਹੇ ਬੱਚੇ ਵੀ ਆਏ ਨੇ ਜਿਹੜੇ ਬਿਲਕੁਲ ਡੱਲ ਸੀਗੇ, ਬਿਲਕੁਲ ਪੜ੍ਹਦੇ ਨਹੀਂ ਸੀਗੇ, ਉਹ ਹੁਣ ਅੱਜ ਕੱਲ੍ਹ ਉਹ ਪੋਜੀਸ਼ਨਾਂ ਲੈਂਦੇ ਨੇ।
ਤੇ ਇਹ ਇਕੱਲਾ ਐ ਨਹੀਂ ਹੁੰਦਾ ਹੈਗਾ ਵੀ ਬੱਚੇ ਨੂੰ ਪੜ੍ਹਾਉਣਾ, ਸਮਝਾਉਣਾ, ਇਹ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਦੇਖੋ, ਪੜ੍ਹਾ ਤਾਂ ਆਪਾਂ ਇੱਕ ਦਿਨ ਲਾਵਾਂਗੇ, ਇੱਕ ਦਿਨ ਉਹਨੂੰ ਰੱਟੇ ਲਵਾ ਲਓ, ਕੁਛ ਕਰਾ ਲਓ, ਇੱਕ ਦਿਨ ਨੰਬਰ ਵੱਧ ਨਹੀਂ, ਆਪਾਂ ਰੱਟਾ ਸਿਸਟਮ ਨਹੀਂ, ਆਪਾਂ ਬੱਚੇ ਦਾ ਜਿਹੜਾ ਪਿਆਰ ਨਾਲ ਹਨਾ ਇੰਟਰਸਟ ਬਣਾਉਣਾ ਉਸ ਚੀਜ਼ ਦੇ ਵਿੱਚ, ਇਹ ਮਤਲਬ ਆਪਾਂ ਨੂੰ ਕਰਨਾ ਪਊਗਾ। ਤੇ ਵੀਡੀਓ ਹੋ ਗਈ ਕਾਫੀ ਜ਼ਿਆਦਾ ਲੰਮੀ, ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪਾਂ ਅੱਗੇ ਗੱਲਬਾਤ ਕਰਾਂਗੇ। ਤੇ ਬਾਕੀ ਹਨਾ ਤੁਸੀਂ ਜੇ ਕੋਈ ਵੀ ਉਹ ਕਮੈਂਟ ਕਰਕੇ ਤੇ ਉਹ ਮੈਂ ਆਪਣਾ ਨੰਬਰ ਵੀ ਦੇ ਦੂੰ, ਤੁਸੀਂ ਜੇ ਕੋਈ ਵੀ ਭੈਣ ਗੱਲ ਕਰਨਾ ਚਾਹੁੰਦੀ ਹੈ 2-4 ਮਿੰਟ ਹਨਾ, ਤੇ ਉਹ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੇ ਬਾਕੀ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।